ਨੂੰ ਸਤ ਸਤ ਮੈਂ ਨਮਨ ਕਰਦਾ ਪਹਿਲਾਂ ਕਿ ਜਿਨ੍ਹਾਂ ਦੇ ਸੁਪੁੱਤਰ ਨੇ ਦੇਸ਼ ਦੀ ਰੱਖਿਆ ਦੇ ਵਾਸਤੇ ਆਪਣੀ ਜਾਨ ਕੁਰਬਾਨ ਕੀਤੀ ਔਰ ਸ਼ਹੀਦੀ ਪ੍ਰਾਪਤ ਕੀਤੀ। ਸ਼ਹੀਦ ਦੇਸ਼ ਦਾ ਸਰਮਾਇਆ। ਸ਼ਹੀਦ ਅ, ਰਮੇਸ਼ ਚਲੋਤਰਾ ਜੀ ਦਾ ਸ਼ਹੀਦੀ ਸਮਾਗਮ ਹੈ। ਸੋ ਅੱਜ ਅ, ਉਹਨਾਂ ਦੇ ਪਰਿਵਾਰ ਦੇ ਨਾਲ ਪਿੰਡ ਦੇ ਸਾਰੇ ਅ, ਲੋਕ ਇਸ ਸ਼ਹੀਦੀ ਸਮਾਗਮ ਦੇ ਵਿੱਚ ਇਕੱਠੇ ਹੋਏ ਨੇ। ਮੈਂ ਇਹ ਸਮਝਦਾ ਕਿ ਜਿਹੜੇ ਸ਼ਹੀਦ ਨੇ ਸਾਡੇ ਦੇਸ਼ ਦਾ ਸਰਮਾਇਆ ਨੇ ਔਰ ਇਹਨਾਂ ਸ਼ਹੀਦਾਂ ਦੇ ਕਰਕੇ ਹੀ ਸਾਡੀ ਜਿਹੜੀ ਦੇਸ਼ ਦੀ ਸੁਰੱਖ ਅ, ਰੱਖ- ਅ, ਹੱਦ ਹੈ ਉਹ ਸੁਰੱਖਿਅਤ ਹੈ, ਜਿਨ੍ਹਾਂ ਨੇ ਅ, ਸਰਹੱਦਾਂ ਦੇ ਉੱਤੇ ਆਪਣੀ ਜਾਨ ਗਵਾ ਕੇ ਔਰ ਆਪਣੇ ਦੇਸ਼ ਦੀ ਹੱਦ ਨੂੰ ਜਿਹੜਾ ਬਿਲਕੁਲ ਸੁਰੱਖਿਆ ਰੱਖਿਆ ਹੈ। ਔਰ ਮੈਂ ਅ, ਇਹ ਪ੍ਰਮਾਤਮਾ ਅੱਗੇ ਇਹੀ ਕਾਮਨਾ ਕਰਦਾ ਕਿ ਇਹਨਾਂ ਦੇ ਪਰਿਵਾਰ ਜਿਨ੍ਹਾਂ ਨੇ ਬਹੁਤ ਵੱਡਾ ਅ, ਆਪਣੇ ਬੱਚੇ ਸ਼ਹੀਦ ਜਿਨ੍ਹਾਂ ਦੇ ਹੋਏ ਨੇ, ਉਹ ਅ, ਉਹਨਾਂ ਦੇ ਬੜਾ ਵੱਡਾ ਹੌਸਲਾ ਹੈ, ਬੜਾ ਵੱਡਾ ਦਿਲ ਹੈ ਕਿ ਅ, ਜਿਹੜੇ ਅ, ਉਹਨਾਂ ਦੀ ਯਾਦ ਨੂੰ ਆਪਣੇ ਦਿਲ ਦੇ ਵਿੱਚ ਸਮੋ ਕੇ ਰੱਖਦੇ ਨੇ ਔਰ ਹਰ ਸਾਲ ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਉਹ ਸਮਾਗਮ ਹੈ ਕਰਵਾਉਂਦੇ ਨੇ। ਮੈਂ
सिपाही रमेश कुमार चलोत्रा जी का उनतीसवां बलिदान दिवस उनके गांव jandi में जो है आयोजित किया गया। सिपाही गनर रमेश कुमार चलोत्रा एक बहुत ही बहादुर सैनिक थे, जिन्होंने तेईस वर्ष की अल्प आयु में असम में उल्फा आतंकियों से लड़ते हुए अपना सुप्रीम सेक्रीफाइस दे दिया। ऐसे योद्धा देश के व भारतीय सेना के गौरव हैं। देश की भावी पीढ़ी को चाहिए कि रमेश जैसे शूरवीरों को अपना रोल मॉडल बनाकर उनके पदचिन्हों पर चलते हुए भारतीय सेना में भर्ती होकर राष्ट्र निर्माण में अपना बहुमूल्य योगदान दें।
ਸ਼ਹੀਦ ਸਿਪਾਹੀ ਰਮੇਸ਼ ਕੁਮਾਰ ਅਮਰ ਰਹੇ! ਸ਼ਹੀਦ ਸਿਪਾਹੀ ਰਮੇਸ਼ ਕੁਮਾਰ ਅਮਰ ਰਹੇ! ਸ਼ਹੀਦ ਪਰਿਵਾਰ ਜ਼ਿੰਦਾਬਾਦ! ਸ਼ਹੀਦਾਂ ਕੇ ਪਰਿਵਾਰ ਜ਼ਿੰਦਾਬਾਦ! ਭਾਰਤੀ ਸੈਨਾ ਜ਼ਿੰਦਾਬਾਦ! ਭਾਰਤੀ ਸੈਨਾ ਜ਼ਿੰਦਾਬਾਦ! ਸੋ ਸਾਹਿਬ।